ਇੱਕ ਕਿੱਲਾ ਜ਼ਮੀਨ ਦਾ ਹੋਵੇ ਤਾਂ ਬੱਚੇ ਉਹਦੀ ਸਾਰੀ ਪੁੱਜਦੇ ਲੋਕ ਨੇ, ਜਿਵੇਂ ਸਰਬਜੀਤ ਬਾਈ ਹੋਰੀ, ਬਾਈ ਜੀ, ਸਾਰੇ ਜਣੇ ਜਿਹੜੇ ਹੈਗੇ ਨੇ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਮੈਂ ਤਾਂ ਹਰ ਵਾਰ ਇੱਥੇ ਕਹਿ ਕੇ ਜਾਂਦਾ।
ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ। ਇਸ ਤੋਂ ਇਲਾਵਾ
ਚਲੋ ਜੀ, ਚਲੋ, ਮੱਥਾ ਟੇਕੋ ਜਲਦੀ। ਲਾਈਨ ਬਣਾ ਕੇ ਰੱਖੋ ਜੀ, ਸਭ ਨੂੰ ਬੇਨਤੀ ਹੈ। ਉਹਨਾਂ ਨੂੰ ਜੇ ਕਲਾ ਆਈ ਤਾਂ ਇਸ ਸਮਾਜ ਤੋਂ ਹੀ ਕਲਾ ਜਿਹੜੀ ਹੈ ਉਹ ਵੱਧ ਕੇ ਬਾਕੀ ਸਮਾਜ ਦੇ ਵਿੱਚ ਫੈਲੀ। ਇਸ ਲਈ ਤੇ ਉਹ ਜਿਹੜੀ ਜਿਹੜਾ ਮੰਗ ਪੱਤਰ ਪੜ੍ਹ ਕੇ ਸੁਣਾ ਦਿੱਤਾ ਜਾਂਦਾ ਹੈ, ਪਰ ਕੁਦਰਤੀ ਹੈ ਕਿ ਸਮਾਜਿਕ ਤੌਰ ਤੇ ਮੰਗ ਪੱਤਰ ਪੜ੍ਹਨਾ ਸਾਡੇ ਜੀਵਨ ਦਾ ਇੱਕ ਹਿੱਸਾ ਹੈ।
ਬੋਲ ਵਿਸ਼ਵਕਰਮਾ ਭਗਵਾਨ ਕੀ ਜੈ।
ਜੋ ਕਿ ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਮੈਂ ਸਰਦਾਰ ਅਮਰ ਸਿੰਘ ਰਾਮਗੜ੍ਹੀਆ ਸਾਹਿਬ ਨੂੰ ਕਹਾਂਗਾ।
ਮੇਰੇ ਨਾਲ ਮੇਰੇ ਪ੍ਰਧਾਨ ਸਾਹਿਬ ਮਹਿਤਾ ਜੀ ਵੀ ਨਾਲ ਹੈ ਔਰ ਸਾਡੇ ਕੌਂਸਲਰ ਸਾਹਿਬ ਨੇ ਪੰਜ ਸੌ ਵਾਰ ਜਗ੍ਹਾ ਵੀ ਅਲਾਟਮੈਂਟ ਕਰਨ ਦਾ ਇਹਨਾਂ ਨੇ ਵਾਅਦਾ ਕਰਿਆ ਹੈ ਔਰ ਕਮਿਊਨਿਟੀ ਹਾਲ ਦਾ ਤੇ ਪੰਜਾਹ ਲੱਖ ਵੀ।
ਉਹਨਾਂ ਵਿੱਚੋਂ ਗੜ੍ਹ ਕਿਲ੍ਹੇ ਦੀ ਮਿਸਲ ਪ੍ਰਸਿੱਧ ਹੋਈ। ਉਹ ਰਾਮਗੜ੍ਹ ਦਾ ਕਿਲ੍ਹਾ ਇਸ ਕਰਕੇ ਮਸ਼ਹੂਰ ਹੋ ਗਿਆ ਕਿਉਂਕਿ ਉਹ ਕਿਲ੍ਹਾ।
ਪਹਿਲੇ ਵਾਰੀ ਹੋਇਆ ਵੀ ਆਪਣੀ ਬੰਦ ਕਰ ਦਿੱਤੇ ਕਰਕੇ ਲੜਕੀਆਂ ਨੂੰ ਤਰਫੋਂ ਵੀ ਧੰਨਵਾਦੀ ਹਾਂ, ਕਿਉਂਕਿ ਸਿਲਾਈ ਸੈਂਟਰ ਵੀ ਫ੍ਰੀ
ਜੋ ਨੁਮਾਇੰਦੇ ਨੇ ਆਇਆ ਮਿਲਤਾ ਵੀ ਵੀ ਬੇਨਤੀ ਹੈ
ਕਿ ਕਿਤੇ ਵੀ ਬੈਠੇ ਨੇ, ਇਸ ਟਰਸਟ ਦਾ ਸਹਿਯੋਗ ਦਿਓ ਤਾਂ ਕਰਕੇ ਹੋਏ ਰਹੀਏ, ਤਰੱਕੀ ਕਰਦੇ ਰਹੀਏ। ਔਰ ਮੈਂ ਬੇਨਤੀ ਕਰੂੰਗਾ, ਮੁਬਾਰਕ ਦਿੰਦਾ ਔਰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਅੱਜ ਦੇ ਪ੍ਰੋਗਰਾਮ ਦੇ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਇਹ ਜੀ, ਮੈਂ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੀ ਆਸ ਰੱਖਣ ਵਾਲੀ ਸੰਗਤ, ਆਸਥਾ ਰੱਖਣ ਵਾਲੀ ਸੰਗਤ, ਉਹਨਾਂ ਸਾਰਿਆਂ ਨੂੰ, ਆਪ ਜੀ ਨੂੰ, ਮੀਡੀਆ ਟੀਮ ਨੂੰ, ਮੇਰੇ ਸਾਥੀਆਂ ਨੂੰ, ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਮੈਂ ਪਿਛਲੇ ਸਾਲ ਪਹਿਲੀ ਵਾਰੀ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਜਿਹੜੀ ਚੈਰੀਟੇਬਲ ਟਰਸਟ ਤੇ ਵੈਲਫੇਅਰ ਟਰਸਟ ਹੈ ਲਾਹੌਰੀ ਗੇਟ, ਇਹਨਾਂ ਨੂੰ ਇਹਨਾਂ ਨੇ ਮੌਕਾ ਦਿੱਤਾ ਸੀ ਮੈਨੂੰ ਇੱਥੇ ਪਹੁੰਚਣ ਦਾ। ਔਰ ਫਿਰ ਮੈਂ ਦੇਖਿਆ ਕਿ ਜਿਹੜਾ ਇਹ ਚੈਰੀਟੇਬਲ ਕੰਮ ਕਰ ਰਹੇ ਨੇ, ਜਿਵੇਂ ਐਜੂਕੇਸ਼ਨ ਦੇ ਸੰਬੰਧੀ, ਗਰਲਸ ਦੇ ਸੰਬੰਧੀ, ਉਹਨਾਂ ਨੂੰ ਜਿਹੜੀ ਇਹ ਸਿੱਖਿਆ ਵਾਸਤੇ ਸਪੋਰਟ ਕਰਦੇ ਨੇ, ਉਹ ਬਹੁਤ ਕਾਬਲੇ ਤਾਰੀਫ ਹੈ। ਔਰ ਇਹ ਮੈਂ ਕਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਦੀ ਇਹਨਾਂ ਸਾਰਿਆਂ ਤੇ ਕਿਰਪਾ ਹੈ ਔਰ ਇਹ ਦਿਹਾੜਾ ਹਰ ਸਾਲ ਪੂਰੇ ਪੰਜਾਬ 'ਚ, ਹਿੰਦੁਸਤਾਨ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਮੈਂ ਆਸ ਉਮੀਦ ਕਰਦਾ ਕਿ ਜਿਵੇਂ ਇਹ ਚੈਰੀਟੇਬਲ ਵੈਲਫੇਅਰ ਟਰਸਟ ਲੋਕਾਂ ਦੀ ਸੇਵਾ ਕਰ ਰਹੇ, ਸੇਵਾ ਕਰਦੇ ਰਹਿਣਗੇ ਔਰ ਆਸ਼ੀਰਵਾਦ ਲੈਂਦੇ ਰਹਿਣਗੇ। ਮੈਂ ਇਹਨਾਂ ਦਾ ਵੀ ਕਮੇਟੀ ਦਾ ਪੂਰਾ ਧੰਨਵਾਦ।
ਸਰਪੰਚ ਸਾਹਿਬ ਨੇ ਜੀ।